ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਹਉ ਪਾਪੀ ਪਤਿਤ ਪਰਮ ਪਾਖੰਡੀ, ਤੂ ਨਿਰਮਲ ਨਿਰੰਕਾਰੀ। ਅੰਮ੍ਰਿਤ ਚਾਖ ਪਰਮ ਰਸ ਰਾਤੇ, ਠਾਕੁਰ ਸ਼ਰਨ ਤੁਮਾਰੀ। ਕਰਤਾ ਤੂੰ ਮੈਂ ਮਾਣ ਨਿਮਾਣੇ, ਮਾਣ ਮਹੱਤ ਨਾਮ ਧਨ ਪੱਲੇ, ਸਾਚੈ ਸ਼ਬਦ ਸਮਾਣੇ। ਰਹਾਉ। ਤੂੰ ਪੂਰਾ ਹਮ ਊਰੇ ਹੋਛੇ, ਤੂੰ ਠਾਕੁਰ ਤੂੰ ਗੌਰਾ ਹਮ ਹੌਰੇ। ਤੁਝ ਹੀ ਮਨ ਰਾਤੇ ਅਹਨਿਸ ਪਰਭਾਤੇ, ਹਰ ਰਸਨਾ ਜਪ ਮਨ ਰੇ। ਤੁਮ ਸਾਚੇ ਹਮ ਤੁਮ ਹੀ ਰਾਚੇ, ਸ਼ਬਦ ਭੇਦ ਫੁਨ ਸਾਚੇ। ਅਹਨਿਸ ਨਾਮ ਰਤੇ ਸੇ ਸੂਚੇ, ਮਰ ਜਨਮੇ ਸੇ ਕਾਚੇ। ਅਵਰ ਨ ਦੀਸੈ ਕਿਸ ਸਾਲਾਹੀ, ਤਿਸੈ ਸ਼ਰੀਕ ਨਾ ਕੋਈ। ਪ੍ਰਣਵਤ ਨਾਨਕ ਦਾਸਨ ਦਾਸਾ, ਗੁਰਮਤਿ ਜਾਣਿਆ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋ, ਵਡਭਾਗੇ ਹੋ ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਆਪ ਜੀ ਨੇ ਜੋ ਪਾਵਨ ਬਚਨ ਸਰਵਣ ਕੀਤਾ ਏ, ਇਹ ਸੋਰਠ ਰਾਗ ਦੇ ਅੰਦਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 596 ਤੇ 97 ਉੱਪਰ ਸੁਭਾਏਮਾਨ ਹੈ। ਇਸ ਸ਼ਬਦ ਦੀ ਵਿਚਾਰ ਆਪਾਂ ਕੱਲ੍ਹ ਆਰੰਭ ਕੀਤੀ ਸੀ, ਜਿਸ ਦੇ ਵਿੱਚ ਆਰੰਭਕ ਪੰਕਤੀ ਜਿਹੜੀ ਉਹ ਸਾਂਝੀ ਕਰ ਰਹੇ ਸਾਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਹਉ ਪਾਪੀ ਪਤਿਤ ਪਰਮ ਪਾਖੰਡੀ। ਕੱਲ੍ਹ ਇਸੇ ਪੰਕਤੀ ਨੂੰ ਆਪਾਂ ਵਾਚਿਆ ਸੀ ਕਿ ਹੇ ਪ੍ਰਭੂ ਜੀ, ਅਸੀਂ ਪਾਪੀ ਹਾਂ, ਵਿਕਾਰਾਂ ਦੇ ਵਿੱਚ ਡਿੱਗੇ ਹੋਏ ਤੇ ਸਿਰੇ ਦੇ ਜਿਹੜੇ ਉਹ ਪਖੰਡੀ ਆ। ਤੇ ਇਸ ਵਿਸ਼ੇ ਤੇ ਪਖੰਡੀ ਤੇ ਸਮਾਂ ਤਾਂ ਲੱਗ ਗਿਆ ਸੀ ਕਿਉਂਕਿ ਅੱਜ ਵੀ ਧਰਮ ਦੇ ਨਾਂ ਦੇ ਉੱਤੇ ਪਖੰਡ ਚੱਲਦਾ ਹੈ। ਜਿਹੜੀਆਂ ਗੱਲਾਂ ਤੋਂ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਰਜਦੀ ਹੈ, ਅਸੀਂ ਉਹਨਾਂ ਗੱਲਾਂ ਨੂੰ ਹੀ ਧਰਮ ਬਣਾ ਕੇ ਫਿਰ ਲੋਕਾਂ ਸਾਹਮਣੇ ਪਰੋਸਦੇ ਹਾਂ। ਇੱਕ ਪਖੰਡ ਦਾ ਮੈਂ ਨਿੱਕਾ ਜਿਹਾ ਆਪ ਜੀ ਦੇ ਸਾਹਮਣੇ ਨਮੂਨਾ ਪੇਸ਼ ਕਰ ਦਿੰਦਾ। ਸੁਲਤਾਨਪੁਰ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇਖਦੇ ਨੇ ਕਿ ਨਦੀ ਦੇ ਕੋਲੋਂ ਲੰਘ ਰਹੇ ਸਨ। ਉੱਥੇ ਪੁਲ ਬਣਿਆ ਹੈ ਤੇ ਉੱਥੇ ਇੱਕ ਪਾਸੇ ਖੱਤਰੀ ਅਧਿਕਾਰੀ ਬੈਠਾ ਹੋਇਆ ਹੈ, ਜਿਹੜਾ ਆਉਂਦੇ ਜਾਂਦੇ ਰਾਹੀਆਂ ਦੇ ਕੋਲੋਂ ਜਿਹੜਾ ਟੈਕਸ ਉਗਰਾਹੁੰਦਾ ਹੈ। ਹੋਇਆ ਕੀ ਕਿ ਇੱਕ ਬ੍ਰਾਹਮਣ ਗਊ ਨੂੰ ਲੈ ਕੇ ਤੇ ਪੁਲ ਪਾਰ ਕਰਨ ਲੱਗਾ। ਹੁਣ ਹਿੰਦੂ ਮੱਤ ਦੇ ਵਿੱਚ ਗਊ ਨੂੰ ਮਾਂ ਆਖਿਆ ਜਾਂਦਾ ਹੈ, ਪਰ ਉਹ ਖੱਤਰੀ ਕਹਿੰਦਾ, ਹਾਂ ਤੇ ਮੈਂ ਹਿੰਦੂ, ਪਰ ਤੇਰੇ ਕੋਲੋਂ ਟੈਕਸ ਲੱਗੇਗਾ, ਤੂੰ ਇਸ ਜੇ ਗਊ ਨੂੰ ਪੁਲ ਪਾਰ ਕਰਾਉਣਾ ਹੈ ਤੇ। ਉਹ ਕਹਿੰਦਾ, ਭਾਈ ਤੇਰੀ ਵੀ ਧਰਮ ਦੀ ਮਾਂ ਹੈ, ਮੇਰੀ ਵੀ ਮਾਂ ਹੈ। ਕਹਿੰਦਾ, ਨਹੀਂ, ਇਹ ਟੈਕਸ ਤੇ ਲਾਉਣਾ ਹੀ ਪੈਣਾ ਹੈ। ਚਲੋ, ਉਹਨੇ ਬ੍ਰਾਹਮਣ ਨੇ ਟੈਕਸ ਦਿੱਤਾ, ਗਊ ਨੂੰ ਲੈ ਕੇ ਜਿਸ ਵੇਲੇ ਜਾਣ ਲੱਗਾ ਤੇ ਇੰਨੇ ਚਿਰ ਨੂੰ ਗਊ ਨੇ ਉੱਥੇ ਫੋਸ ਕਰਤਾ। ਉਹ ਖੱਤਰੀ ਨੇ ਭੱਜ ਕੇ ਅਹਿਲਕਾਰ ਨੂੰ ਆਵਾਜ਼ ਮਾਰੀ, ਕਹਿਣ ਲੱਗਾ, ਗੋਹਾ ਚੁੱਕ ਲੈ ਇਹਦਾ, ਘਰ ਰਾਤ ਨੂੰ ਚੌਂਕਾ ਸੁੱਚਾ ਕਰਾਂਗੇ, ਕੰਮ ਆਊਗਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਉੱਥੇ ਮੌਜੂਦ ਸਨ, ਭਾਈ ਮਰਦਾਨਾ ਜੀ ਨੂੰ ਕੋਲ ਸਨ। ਕਹਿਣ ਲੱਗੇ, ਮਰਦਾਨਿਆ, ਵੇਖ ਪਖੰਡ ਇਹਨਾਂ ਦਾ। ਇੱਕ ਪਾਸੇ ਉਸੇ ਹੀ ਗਾਂ ਨੂੰ ਜਿਹਨੂੰ ਇਹ ਮਾਂ ਕਹਿੰਦੇ ਨੇ ਟੈਕਸ ਲਾ ਰਿਹਾ ਹੈ, ਦੂਜੇ ਪਾਸੇ ਉਸੇ ਹੀ ਗੋਹੇ ਦਾ, ਉਹਦੇ ਹੀ ਫੋਸ ਦਾ ਜਿਹੜਾ ਏ ਇਹ ਚੌਂਕਾ ਸੁੱਚਾ ਕਰ ਰਿਹਾ। ਇਹ ਧਰਮ ਦੇ ਨਾਂ ਤੇ ਕਿਉਂ ਪਖੰਡ ਕੀਤਾ ਜਾ ਰਿਹਾ ਹੈ?
ਸਤਿਗੁਰਾਂ ਨੇ ਅੰਮ੍ਰਿਤ ਬਾਣੀ 'ਚ ਸਮਝਾਇਆ, ਤੁਸੀਂ ਆਸਾ ਦੀ ਵਾਰ ਦਾ ਇਹ ਸ਼ਲੋਕ ਪੜ੍ਹਦੇ ਜੇ ਕਿ ਗਊ ਬ੍ਰਾਹਮਣ ਕਉ ਕਰ ਲਾਵੋ, ਕਰ ਦਾ ਅਰਥ ਟੈਕਸ, ਗੋਬਰ ਤਰਨ ਨਾ ਜਾਈ। ਕਹਿੰਦੇ ਇੱਕ ਪਾਸੇ ਤੂੰ ਆਪਣੀ ਜਿਹੜੀ ਮਾਂ ਜਿਹਨੂੰ ਆਖਦਾ ਹੈ ਗਾਂ, ਉਹਨੂੰ ਟੈਕਸ ਲਾਤਾ, ਦੂਜੇ ਪਾਸੇ ਕਹਿੰਦਾ ਚੌਂਕਾ ਸੁੱਚਾ ਕਰਕੇ ਮੇਰਾ ਧਰਮ ਦਾ ਕਰਮ ਹੋ ਗਿਆ। ਇੱਦਾਂ ਤਰਿਆ ਨਹੀਂ ਜਾਣਾ। ਜੇ ਮਾਂ ਹੈ ਤੇ ਫਿਰ ਛੱਡ ਦੇ। ਗਊ ਬ੍ਰਾਹਮਣ ਕਉ ਕਰ ਲਾਵੋ, ਗੋਬਰ ਤਰਨ ਨਾ ਜਾਈ, ਧੋਤੀ ਟਿੱਕਾ ਤੈ ਜਪ ਮਾਲੀ ਧਾਨ ਮਲੇਛਾ ਖਾਈ। ਹੁਣ ਤੇਰੇ ਧੋਤੀ ਕੀ ਆਖੇਗੀ ਬੱਧੀ ਹੋਈ, ਤੇਰੇ ਟਿੱਕੇ ਲਾਏ ਹੋਏ, ਜਪ ਮਾਲੀ ਹੱਥ 'ਚ ਮਾਲਾ ਕੀ ਆਖਣਗੇ, ਤੂੰ ਮਲੇਛਾਂ ਦਾ ਧਾਨ ਹੀ ਖਾਣਾ ਹੈ। ਤੇ ਅੰਤਰ ਪੂਜਾ ਪੜ੍ਹੇ ਕਤੇਬਾ, ਸੰਜਮ ਤੁਰਕਾ ਭਾਈ। ਕਹਿਣ ਲੱਗੇ ਭਲਿਆ ਤੂੰ ਰਹੁ ਰੀਤੀ ਜਿਹੜੀ ਹੈ ਉਹ ਬਾਹਰੀ ਤੌਰ ਤੇ ਉਹਦੇ ਵਾਲੀ ਤੁਰਕਾਂ ਵਾਲੀ ਬਣਾਈ ਹੈ, ਅੰਦਰ ਤੂੰ ਵੜ ਕੇ ਜਿਹੜਾ ਪੂਜਾ ਕਰਦਾ ਪਿਆ ਹੈ। ਸਤਿਗੁਰਾਂ ਨੇ ਅੱਗੇ ਕੀ ਸਮਝਾਇਆ? ਮੈਂ ਇਹ ਸ਼ਲੋਕ ਤਾਂ ਮੇਰੇ ਸਾਹਮਣੇ ਅੱਜ ਆ ਗਿਆ। ਕਈ ਵਾਰੀ ਮਨ 'ਚ ਆਉਂਦਾ ਵੀ ਧਰਮ ਦੇ ਨਾਂ ਤੇ ਪਖੰਡ ਕਿਵੇਂ, ਮੈਂ ਕੱਲ੍ਹ ਇੱਥੇ ਕਿਹਾ ਸੀ। ਸਤਿਗੁਰੂ ਕਹਿਣ ਲੱਗੇ ਛੋਡੀਲੈ ਪਾਖੰਡਾ। ਇਹ ਧਰਮੀ ਨੂੰ ਕਿਹਾ ਨਾ, ਉੱਥੇ ਬ੍ਰਾਹਮਣ ਨੂੰ ਕਿਹਾ ਹੈ, ਕਿਉਂਕਿ ਆਮ ਬੰਦਾ ਪਖੰਡ ਕਰੇ ਤੇ ਉਹਨੂੰ ਵਰਜਿਆ ਜਾ ਸਕਦਾ ਹੈ, ਸਮਝਾਇਆ ਜਾ ਸਕਦਾ ਹੈ। ਜਿੱਦਣ ਧਰਮ ਹੀ, ਧਰਮ ਦੇ ਕਾਇਦੇ ਕਾਨੂੰਨ ਹੀ ਪਖੰਡ ਬਣ ਜਾਣ, ਉਹਦੇ ਤੋਂ ਫਿਰ ਕੋਈ ਕਿਸੇ ਨੂੰ ਬਚਾ ਨਹੀਂ ਸਕਦਾ। ਛੋਡੀਲੈ ਪਾਖੰਡਾ ਨਾਮ ਲਇਐ ਜਾਹਿ ਤਰੰਦਾ। ਕਹਿੰਦੇ ਤੇਰਾ ਜਿਹੜਾ ਪਾਰ ਉਤਾਰਾ ਉਹ ਨਾਮ ਜਪਣ ਨੇ ਕਰਨਾ ਹੈ, ਨਾ ਗਾਂ ਨੇ ਕਰਨਾ ਹੈ ਤੇ ਨਾ ਇਹਦੇ ਗੋਹੇ ਨੇ ਕਰਨਾ ਹੈ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਧਰਮ ਦੀ ਦੁਨੀਆ ਦੇ ਵਿੱਚ ਇੱਕ ਨਹੀਂ ਹਜ਼ਾਰਾਂ ਤਰ੍ਹਾਂ ਦਾ ਜਿਹੜਾ ਉਹ ਵਪਾਰ ਕੀਤਾ ਜਾਂਦਾ ਤੇ ਲੋਕਾਂ ਨੂੰ ਠੱਗਿਆ ਜਾਂਦਾ ਹੈ। ਬਾਹਰੋਂ ਲਾਚੀਆਂ ਦੁਕਾਨ ਤੋਂ ਜਿਹੜੀਆਂ ਨੇ ਉਹ 150 ਰੁਪਈਏ ਦੀਆਂ ਲੈ ਕੇ ਫੂਕਾਂ ਮਾਰ ਕੇ ਤੁਹਾਨੂੰ 2-4 ਹਜ਼ਾਰ ਦੀਆਂ ਉਹ ਵਿਕ ਜਾਂਦੀਆਂ ਨੇ, ਦੋ ਦੋ ਦਿੰਦੇ ਨੇ ਬਾਬੇ ਦਾ ਪ੍ਰਸ਼ਾਦ ਦੇ ਨਾਲੇ ਅੱਧਾ ਕਿਲੋ ਥੁੱਕ ਪੈ ਜਾਂਦਾ। ਪਾਣੀ ਨਲਕੇ ਤੋਂ ਭਰ ਕੇ ਤੇ ਉਹ ਪਾਣੀ ਵੀ ਵਰਤਾ ਦਿੱਤਾ ਜਾਂਦਾ, ਜਲ ਹੁੰਦਾ ਹੈ। ਤੇ ਮੈਂ ਪਾਣੀ ਦੀ ਸਾਈਕੋਲੋਜੀ ਨੂੰ ਪੜ੍ਹਿਆ ਹੋਇਆ ਹੈ। ਇਹ ਗੱਲ ਚੇਤਾ ਰੱਖਿਓ, ਜਿਹੜੇ ਔਰੇ ਨੂੰ ਮੰਨਦੇ ਨੇ ਨਾ, ਪਾਣੀ ਉੱਦਾਂ ਹੀ ਪਵਿੱਤਰ ਹੁੰਦਾ ਹੈ। ਅੰਮ੍ਰਿਤ ਬਾਣੀ ਨੇ ਇਹਦੀ ਉਦਾਹਰਨ ਦਿੱਤੀ ਹੋਈ ਹੈ ਕਿ ਇਹ ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ ਜੈਸੇ ਮੈਲ ਨਾ ਲਾਗੇ ਜਲਾ। ਪਾਣੀ ਕਦੀ ਵੀ ਦੂਸ਼ਿਤ ਨਹੀਂ ਹੁੰਦਾ। ਚਲੋ ਹੈ ਤੇ ਮੈਂ ਬੈਠਾ ਗੁਰਮਤਿ ਦੀ ਸਟੇਜ ਤੇ, ਜਿਹੜਾ ਵਹਿਮ ਭਰਮ ਚ ਪੈਂਦਾ ਨਾ, ਬਾਬੇ ਕੋਲ ਜਲ ਕਰਾਉਣਾ ਹੈ, ਉਹ ਮੈਨੂੰ ਦੇ ਦਿਆ ਕਰੋ ਚਾਰ ਪੈਸੇ, ਹੱਥ ਹੀ ਲਾਉਣਾ ਹੈ, ਤੁਹਾਡਾ ਮਨ ਹੀ ਘੁਮਾਉਣਾ, ਮੈਂ ਘੁਮਾ ਦਾਂਗਾ। ਵੈਸੇ ਵੀ ਤੁਸੀਂ ਸਾਫ਼ ਪਾਣੀ ਤਾਜ਼ਾ ਭਰ ਕੇ ਛੱਟਾ ਮਾਰ ਦਿਓ, ਔਰਾ ਕਲੀਨ ਹੋ ਜਾਂਦਾ ਹੈ, ਜਿਹੜੇ ਰੇਕੀ ਵਾਲੇ ਮੰਨਦੇ ਨੇ। ਇਸ ਕਰਕੇ ਇਹ ਪਾਣੀ ਵੈਸੇ ਹੀ ਜਿਹੜਾ ਆਪਣੇ ਆਪ 'ਚ ਸਾਫ਼ ਹੁੰਦਾ ਹੈ, ਪਾਣੀ ਨੂੰ ਪਵਿੱਤਰ ਕਰਨ ਦੀ ਲੋੜ ਨਹੀਂ ਹੁੰਦੀ। ਅਸੀਂ ਪਾਣੀ ਵੀ ਵੇਚੀ ਜਾਂਦੇ ਹਾਂ ਧਰਮ ਦੇ ਨਾਂ ਤੇ, ਗੁਰਦੁਆਰਿਆਂ 'ਚ ਨਹੀਂ ਵਿਕਦਾ, ਬੜਿਆਂ ਥਾਵਾਂ ਤੇ ਮਹਾਂਪੁਰਖਾਂ ਦਾ ਜਲ ਵਿਕਦਾ ਹੈ। ਸੋ ਇਹ ਧਰਮ ਦੇ ਨਾਂ ਦੇ ਉੱਤੇ ਪਖੰਡ ਨੇ, ਜਿਹਦੇ ਨਾਂ ਦੇ ਉੱਤੇ ਸਿੱਖ ਕੌਮ ਨੂੰ ਅਜੇ ਵੀ ਉਸੇ ਹੀ ਜੁੰਗਲ ਦੇ ਵਿੱਚ ਪਾਇਆ ਗਿਆ।
ਤੇ ਮੈਂ ਸੋਚਦਾ, ਗੁਰੂ ਨਾਨਕ ਸਾਹਿਬ ਨੇ ਗਾਂ ਨੂੰ ਕਹਿ ਦਿੱਤਾ ਵੀ ਇਹ ਤੂੰ ਪਖੰਡ ਕਰਦਾ ਏ। ਆਪਾਂ ਗੱਡੀਆਂ ਨਹੀਂ ਸਾਂਭੀਆਂ ਬਾਬਿਆਂ ਦੀਆਂ, ਨਲਕੇ ਨਹੀਂ ਸਾਂਭੇ? ਜਗ੍ਹਾ ਵੀ ਦੱਸਦੇ ਆ ਤੁਹਾਨੂੰ ਹੁਣ ਬਾਬੇ ਦੀਆਂ। ਮੈਂ ਤਾਬਿਆਂ ਤੇ ਬਹਿ ਕੇ ਕੀ ਆਖਾਂ, ਉਹਨਾਂ ਜੀ ਲੈਟਰੀਨਾਂ ਸਾਂਭੀਆਂ ਹੋਈਆਂ ਨੇ ਬਾਬਿਆਂ ਦੀਆਂ। ਦੱਸੋ ਕਿ ਇਹ ਸਾਂਭਣ ਵਾਲੀਆਂ ਚੀਜ਼ਾਂ ਨੇ? ਗੱਡੀਆਂ ਸਾਂਭੀਆਂ, ਨਲਕੇ ਸਾਂਭੇ ਹੋਏ ਨੇ ਵੀ ਇਹ ਮਹਾਂਪੁਰਸ਼ ਇਹ ਗੱਡੀ ਤੇ ਜਾਂਦੇ ਹੁੰਦੇ ਸਨ, ਇਸ ਨਲਕੇ ਥੱਲੇ ਮਹਾਂਪੁਰਸ਼ ਨਹਾਉਂਦੇ ਸਨ, ਵੀ ਮਹਾਂਪੁਰਸ਼ ਨੇ ਮੈਲ ਥੋੜ੍ਹੀ ਚੜ੍ਹਾਉਣੀ, ਨਹਾਉਣਾ ਤੇ ਉਹਨੇ ਹੈ ਹੀ ਕਿਤੇ ਨਾ ਕਿਤੇ। ਇਹ ਧਰਮ ਦੇ ਨਾਂ ਦੇ ਉੱਤੇ ਅੱਜ ਵੀ ਪਖੰਡ ਕੀਤਾ ਜਾਂਦਾ ਹੈ। ਧਰਮ ਦੀ ਦੁਨੀਆ ਵਿੱਚ ਭੋਰੇ ਦਾ ਕੋਈ ਕਨਸੈਪਟ ਹੀ ਨਹੀਂ ਹੈਗਾ, ਪਰ ਤੁਹਾਨੂੰ ਭੋਰੇ ਦੇ ਦਰਸ਼ਨ ਕਰਨ ਵਾਸਤੇ ਵੀ ਬੜੀ ਬੜੀ ਕੀਮਤ ਚੁਕਾਉਣੀ ਪੈਂਦੀ। ਇਹ ਪਖੰਡ ਨਹੀਂ ਤੇ ਹੋਰ ਕੀ ਕਰੋਗੇ? ਇੱਕ ਨਹੀਂ, ਅਨੇਕਾਂ ਉਹਨਾਂ ਗੁਰੂ ਘਰਾਂ 'ਚ ਚਲੇ ਜਾਓ ਜਿਨ੍ਹਾਂ ਦੇ ਵਿੱਚ ਜੋਤ ਜਗਦੀ ਹੈ, ਓਨੀ ਭੀੜ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨ ਲੱਗਿਆ ਲਾਈਨ 'ਚ ਨਹੀਂ ਹੋਵੇਗੀ ਜਿੰਨੀ ਜੋਤ ਵੇਲੇ ਹੋਵੇਗੀ। ਨਹੀਂ ਯਕੀਨ ਤੇ ਐਤਵਾਰ ਸ਼ਹੀਦਾਂ ਤੇ ਚਲੇ ਜਾਇਓ, ਕੀ ਕਰ ਲੋਗੇ? ਬਾਣੀ ਨੇ ਪਾਰ ਉਤਾਰਾ ਸਾਡਾ ਕਰਨਾ ਸੀ ਕਿ ਕਿਹਨੇ ਕਰਨਾ ਸੀ? ਜਿੱਥੇ ਸਾਡੇ ਕੋਲ ਸਵਾਲ ਨਹੀਂ ਹੁੰਦੇ, ਜਿੱਥੇ ਜਵਾਬ ਨਹੀਂ ਹੁੰਦਾ, ਉਸੇ ਅਸੀਂ ਜਿਹੜਾ ਹੈ ਉਹ ਕੇਵਲ ਤੇ ਕੇਵਲ ਅੰਨ੍ਹੀ ਸ਼ਰਧਾ ਦੇ ਨਾਲ ਜ਼ਿੰਦਗੀ ਦਾ ਪਾਰ ਉਤਾਰਾ ਕਰਦੇ। ਮੈਂ ਬੜੀ ਵਾਰੀ ਕਹਿੰਦਾ ਹੁੰਦਾ, ਇੱਕ ਸ਼ਰਧਾ ਹੁੰਦਾ ਹੈ, ਇੱਕ ਗਿਆਨ ਹੁੰਦਾ ਹੈ, ਇੱਕ ਸ਼ਰਧਾ ਹੁੰਦੀ ਹੈ। ਗਿਆਨ ਦੇ ਨਾਲ ਵੀ ਧਰਮ ਨਹੀਂ ਨਿਭਾਇਆ ਜਾ ਸਕਦਾ ਤੇ ਇਕੱਲੀ ਸ਼ਰਧਾ ਦੇ ਨਾਲ ਵੀ ਨਹੀਂ ਨਿਭਾਇਆ ਜਾ ਸਕਦਾ। ਸ਼ਰਧਾ ਪੈਰ ਨੇ, ਗਿਆਨ ਅੱਖਾਂ ਨੇ। ਜੇ ਪੈਰ ਨਾ ਹੋਏ ਤੁਰਿਆ ਤਾਂ ਵੀ ਨਹੀਂ ਜਾਣਾ, ਜੇ ਅੱਖਾਂ ਨਾ ਹੋਈਆਂ ਤੇ ਰਾਹ ਦਾ ਤਾਂ ਵੀ ਕੋਈ ਨਹੀਂ ਪਤਾ ਲੱਗਣਾ, ਬੰਦਾ ਭਟਕਦਾ ਰਹਿ ਜਾਏਗਾ। ਮੈਨੂੰ ਯਾਦ ਆ ਗਈ ਇੱਕ ਗੱਲ, ਕਾਫੀ ਸਾਲ ਪੁਰਾਣੀ ਹੈ, 5-7 ਸਾਲ ਪਹਿਲਾਂ। ਉਦੋਂ ਮੈਂ ਦਰਬਾਰ ਸਾਹਿਬ ਸ਼ਾਮ ਨੂੰ ਨਿਕਲਿਆ ਤੇ ਇੱਕ ਨੌਜਵਾਨ ਮੈਨੂੰ ਮਿਲ ਪਿਆ, ਅੰਦਰੋਂ ਦਰਸ਼ਨ ਕਰਕੇ ਆਇਆ। ਚਲੋ ਕਿਸੇ ਬਹਾਨੇ ਦੇ ਨਾਲ ਗੱਲ ਛਿੜ ਪਈ ਤੇ ਮੈਂ ਦੱਸ ਬੈਠਾ ਵੀ ਮੈਂ ਮਿਸ਼ਨਰੀ ਕਾਲਜ ਚੋਂ ਪੜ੍ਹਿਆ। ਹੁਣ ਕਈ ਇੱਦਾਂ ਦੇ ਸਾਡੇ ਗੁਰਮੁਖ ਪਿਆਰੇ ਨੇ ਜਿਨ੍ਹਾਂ ਨੂੰ ਸਾਡਾ ਨਾਂ ਸੁਣ ਕੇ ਖੁਰਕ ਜਿਹੀ ਹੋਣ ਲੱਗ ਪੈਂਦੀ ਵੀ ਇਹ ਮਿਸ਼ਨਰੀ ਤੋਂ ਪੜ੍ਹਿਆ ਹੈ। ਮੈਂ ਉਹਦੇ ਕੋਲੋਂ ਜਾਨ ਛਡਾਵਾਂ ਵੀ ਭਾਈ ਮੈਨੂੰ ਜਾਣ ਦੇ, ਮੇਰੀ ਬੱਸ ਨਿਕਲ ਜਾਣੀ ਅਖੀਰਲੀ। ਉਹ ਮੈਨੂੰ ਘੇਰ ਕੇ ਬਹਿ ਗਿਆ। ਮੈਨੂੰ ਕਹਿੰਦਾ, ਜੀ ਤੁਸੀਂ ਨਿਸ਼ਾਨ ਸਾਹਿਬ ਨੂੰ ਮੱਥਾ ਨਹੀਂ ਟੇਕਦੇ, ਤੁਸੀਂ ਇੱਥੇ ਨਹੀਂ ਮੱਥਾ ਟੇਕਦੇ, ਤੁਸੀਂ ਇੱਥੇ ਨਹੀਂ ਮੱਥਾ ਟੇਕਦੇ। ਉਹਨੇ ਵਿਚਾਰੇ ਨੇ ਕਈ ਗਿਣਾ ਦਿੱਤੇ, ਬੜੀ ਮਿਹਨਤ ਕੀਤੀ ਸੀ ਉਹਨੇ। ਤੁਸੀਂ ਜੋਤ ਨੂੰ ਨਹੀਂ ਮੰਨਦੇ। ਮੈਂ ਆਖਿਆ ਵੀ ਹਾਂ, ਨਹੀਂ, ਮੈਂ ਨਹੀਂ ਮੰਨਦਾ। ਕਿਉਂ ਨਹੀਂ ਮੰਨਦੇ? ਮੈਂ ਬਥੇਰਾ ਹੱਥ ਪੱਲਾ ਜੋੜਿਆ ਵੀ ਮੈਨੂੰ ਜਾਣ ਦੇ, ਬਾਅਦ 'ਚ ਕਿੱਥੋਂ ਜਾਣਾ ਮੈਂ ਘਰ। ਉਹ ਬੰਦਾ ਹਟੇ ਨਾ ਜੀ। ਮੇਰਾ ਟਾਈਮ ਹੋ ਗਿਆ, ਮੈਂ ਵੀ ਬੱਸ ਤੇ ਨਿਕਲ ਗਈ, ਹੁਣ ਤੇਰੀ ਬੱਸ ਕਰਾ ਦਿੰਦਾ ਮੈਂ। ਫਿਰ ਉਹ ਮੈਂ ਉਹਦੀਆਂ ਗੱਲਾਂ ਦਾ ਜਵਾਬ ਦਿੱਤਾ ਤੇ ਮੈਂ ਇੱਕ ਚੀਜ਼ ਦਾ ਅੰਦਾਜ਼ਾ ਲਾਇਆ, ਲੋਕਾਂ ਨੇ ਸਿਰਫ ਮੋਟਾ-ਮੋਟਾ ਗਿਆਨ ਇਕੱਠਾ ਕੀਤਾ ਹੈ।
ਮੈਨੂੰ ਕਹਿੰਦਾ, ਤੁਸੀਂ ਇਹ ਦੇਵੀ ਦੇਵਤਿਆਂ ਨੂੰ ਨਹੀਂ ਮੰਨਦੇ। ਤੇ ਮੈਂ ਜੀ ਬਾਣੀ ਕਿਹੜੀ ਮੰਨਦੀ ਏ, ਕਿਹੜੇ ਦੇਵਤੇ ਦੀ ਗੱਲ ਕਰਦੇ ਜੀ? ਕਹਿੰਦਾ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਘਿਰਤ। ਤੇ ਮੈਂ ਅੱਗੇ ਅੱਗੇ ਹੁਣ ਚੱਲੇ ਤੇ ਫੇਰ ਹੀ ਹੈ ਨਾ। ਮਸਲਾ ਇਸ ਗੱਲ ਦਾ ਹੈ, ਹਰੇਕ ਗੱਲ ਦਾ। ਮੈਂ ਫਿਰ ਉਹਨੂੰ ਦੂਸਰਾ ਸਵਾਲ ਕੀਤਾ, ਮੈਂ ਤੇਰੀ ਗੱਲ ਮੰਨਦਾ, ਮੈਂ ਨਿਸ਼ਾਨ ਸਾਹਿਬ ਨੂੰ ਮੱਥਾ ਨਹੀਂ ਟੇਕਦਾ, ਤੂੰ ਦੱਸ ਦੇ ਕਿਉਂ ਟੇਕਣਾ ਹੈ? ਉਹ ਕਹਿੰਦਾ ਜੀ ਬੰਦਾ ਨਾ ਚਾਰਜ ਹੋ ਜਾਂਦਾ ਹੈ ਮੱਥਾ ਟੇਕਣ ਲੱਗੇ। ਮੈਂ ਬੜੀ ਵਾਰੀ ਬੇਨਤੀ ਕਰਦਾ, ਇਹ ਇਸ ਵਿਸ਼ੇ 'ਚ ਨਹੀਂ ਪੈਣਾ, ਇਸ ਬਹਿਸ 'ਚ ਨਹੀਂ ਪੈਣਾ ਕਿਸੇ ਨੇ, ਕਿਉਂਕਿ ਰਿਕਾਰਡਿੰਗ ਵੀ ਚੱਲ ਰਹੀ ਹੈ। ਇਸ ਬਹਿਸ 'ਚ ਨਹੀਂ ਪੈਣਾ ਟੇਕਣਾ ਜਾਂ ਨਹੀਂ ਟੇਕਣਾ। ਜੇ ਟੇਕਣਾ ਹੈ ਤਾਂ ਕਿਉਂ ਟੇਕਣਾ ਹੈ, ਜੇ ਨਹੀਂ ਟੇਕਣਾ ਤਾਂ ਕਿਉਂ ਨਹੀਂ ਟੇਕਣਾ, ਤੁਹਾਨੂੰ ਇਹਦੇ ਕੋਲ ਜਵਾਬ ਹੋਣਾ ਚਾਹੀਦਾ ਹੈ। ਮੱਖੀ ਤੇ ਮੱਖੀ ਨਹੀਂ ਮਾਰਨੀ, ਸਿਰਫ ਮੈਂ ਆਪਣੀ ਗੱਲ ਪਖੰਡ ਦੀ ਤੁਹਾਡੇ ਸਾਹਮਣੇ ਰੱਖ ਰਿਹਾ। ਉਹ ਮੈਨੂੰ ਕਹਿੰਦਾ ਜੀ ਨਿਸ਼ਾਨ ਸਾਹਿਬ ਤੋਂ ਬੰਦਾ ਆਣ ਕੇ ਨਾ ਚਾਰਜ ਜਿਹਾ ਹੋ ਜਾਂਦਾ ਹੈ। ਮੈਂ ਵੀ ਨਿਸ਼ਾਨ ਸਾਹਿਬ ਨੂੰ ਆਪਾਂ ਮੱਥਾ ਤੇ ਪਹਿਲਾਂ ਮਹਾਰਾਜ ਨੂੰ ਟੇਕ ਕੇ ਫੇਰ ਹੀ ਨਿਸ਼ਾਨ ਸਾਹਿਬ ਨੂੰ ਟੇਕਦੇ। ਕਹਿੰਦਾ ਹਾਂ। ਤੇ ਮੈਂ ਵੀ ਅੰਦਰ ਚਾਰਜ ਨਹੀਂ ਹੋਇਆ? ਵੀ ਜਦੋਂ ਮਹਾਰਾਜ ਦੇ ਕੋਲੋਂ ਮੱਥਾ ਟੇਕਿਆ ਉੱਥੋਂ ਚਾਰਜ ਨਹੀਂ ਹੋਇਆ? ਕਹਿੰਦਾ ਉੱਥੋਂ ਹੋ ਗਿਆ। ਤੇ ਉਦੋਂ ਆਹ ਦੂਜੇ ਫੋਨ ਵਾਹਵਾ ਮਹਿੰਗੇ ਸੀ। ਮੈਂ ਵੀ ਹੁਣ ਭਲਿਆ ਚਾਈਨਾ ਦੇ ਚੱਲਦੇ ਨੇ, 2-4 ਘੰਟੇ ਤੇ ਉਹਦੀ ਬੈਟਰੀ ਵੀ ਕੱਢ ਦਿੰਦੇ, ਤੇਰੀ ਐਡੀ ਬੈਟਰੀ ਮਾਰੀ ਵੀ ਉੱਥੋਂ ਲੈ ਕੇ ਇੱਥੋਂ ਤੱਕ ਆਉਂਦਿਆਂ ਤੂੰ ਡੈੱਡ ਹੋ ਗਿਆ। ਉਹਨੇ ਵਿਚਾਰੇ ਨੇ ਹੱਥ ਜੋੜ ਕੇ ਮੇਰੇ ਤੋਂ ਖਹਿੜਾ ਛਡਾਇਆ। ਮੈਂ ਹੁਣ ਤੂੰ ਖਲੋ ਜਾ। ਮੇਰੇ ਕਹਿਣ ਦਾ ਭਾਵ ਧਰਮ ਦੇ ਨਾਂ ਤੇ ਇਹ ਵੀ ਪਖੰਡ ਕੀਤਾ ਜਾਂਦਾ ਹੈ। ਮੈਂ ਹੁਣ ਮੱਥੇ ਨੂੰ ਪਖੰਡ ਨਾ ਲੈ ਜਾਓ, ਸਿਰਫ ਇੱਕ ਉਦਾਹਰਨ ਦੇ ਰਿਹਾ। ਹੁਣ ਕਈਆਂ ਨੇ ਕੰਮ ਹੀ ਇਦਾਂ ਦਾ ਕਰਨਾ, ਜਿਉਂ ਲੁਧਿਆਣੇ ਲਾਗੋਂ ਤੁਰਨਾ, ਮੱਥੇ ਤੇ ਮੱਥਾ, ਮੱਥੇ ਤੇ ਟੇਕਾ ਟੇਕੀ, ਬਸ ਘੁੰਮੀ ਜਾਣਾ ਮੱਥਾ ਟੇਕ ਟੇਕ ਕੇ, ਗੱਲ ਗੁਰੂ ਦੀ ਮੰਨਣੀ ਕੋਈ ਨਹੀਂ। ਆਪਾਂ ਇੱਥੇ ਗੱਲ ਕੀਤੀ ਹੋਈ ਹੈ ਪਹਿਲਾਂ ਵੀ। ਇਸ ਕਰਕੇ ਸਤਿਗੁਰੂ ਕਹਿਣ ਲੱਗੇ ਛੋਡੀਲੈ ਪਾਖੰਡਾ, ਤੂੰ ਪਖੰਡ ਛੱਡ ਦੇ। ਮੱਥਾ ਟੇਕਣ ਦਾ ਭਾਵ ਹੈ ਸਮਰਪਣ ਕਰਨਾ। ਹੁਣ ਚਲੋ ਮੈਂ ਇਹਦਾ ਜਵਾਬ ਦੇ ਹੀ ਜਾਂਦਾ ਇਸੇ ਵੀਡੀਓ 'ਚ। ਨਿਸ਼ਾਨ ਸਾਹਿਬ ਨੂੰ ਮੱਥਾ ਤਾਂ ਟੇਕਣਾ, ਅਸੀਂ ਇੱਕ ਸੋਚ ਦੇ ਮਾਲਕ ਹਾਂ। ਨਿਸ਼ਾਨ ਸਾਹਿਬ ਇੱਕ ਦਾ ਪ੍ਰਤੀਕ ਹੈ ਨਾ, ਇੱਕ ਗੁਰੂ ਘਰ ਦਾ। ਮੈਨੂੰ ਬਖਸ਼ਿਆ ਜੇ, ਤੁਹਾਡੇ ਵਿੱਚੋਂ ਸਾਰਿਆਂ ਨੇ ਇੱਕ ਨਹੀਂ ਜੇ ਨਿਕਲਣਾ, ਤੁਹਾਡੇ ਚੋਂ ਨਹੀਂ ਨਿਕਲਣਾ। ਤੁਹਾਡੇ 'ਚ ਹੀ ਕਈ ਬੈਠੇ ਨੇ ਮੈਨੂੰ ਰੋਜ਼ ਉਲਾਮੇ ਦਿੰਦੇ, ਕੋਈ ਕਹਿੰਦਾ ਬਾਬਾ ਜੀ ਜਰਾਬਾਂ ਪਾਉਣੀਆਂ, ਕੋਈ ਕਹਿੰਦਾ ਬਾਬਾ ਜੀ ਨਹੀਂ ਪਾਉਣੀਆਂ। ਤੁਸੀਂ ਤੇ ਆਪ ਨਹੀਂ ਰਲਦੇ, ਮੈਨੂੰ ਕਿੱਥੋਂ ਰਲਾ ਲੋਗੇ ਵਿੱਚ? ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣ ਦਾ ਭਾਵ ਇਹ ਹੈ, ਸਾਡੀ ਸੋਚ ਇੱਕ ਹੈ, ਸਾਡਾ ਗੁਰੂ ਇੱਕ ਹੈ, ਸਾਡਾ ਸਿਧਾਂਤ ਇੱਕ ਹੈ। ਤੁਸੀਂ ਕਰੋ ਕੌਮ ਇਕੱਠੀ, ਕਿੱਥੇ ਸਿਧਾਂਤ ਇੱਕ ਹੈ? ਰੋਜ਼ ਤੇ ਤੁਸੀਂ ਬਾਬਿਆਂ ਦੇ ਇੱਕ ਦੂਜੇ ਦੇ ਛਿੱਤਰੋ ਛਿੱਤਰੀ ਹੋਏ ਹੁੰਦੇ ਆਪਾਂ। ਇਸ ਕਰਕੇ ਜਾਂ ਤੇ ਮੱਥਾ ਨਾ ਟੇਕੋ, ਜੇ ਟੇਕਣਾ ਤੇ ਸਮਰਪਣ ਕਰ ਦਿਓ। ਆ ਅਰਥ ਹੈ ਮੱਥਾ ਟੇਕਣ ਦਾ, ਅਰਥ ਹੁੰਦਾ ਸਮਰਪਣ ਕਰਨਾ। ਨਿਸ਼ਾਨ ਸਾਹਿਬ ਨੂੰ ਮੱਥਾ ਤਾਂ ਟੇਕਣਾ, ਮੈਂ ਗੁਰੂ ਦੇ ਅੱਗੇ, ਉਹਦੇ ਨਿਸ਼ਾਨ ਦੇ ਅੱਗੇ ਝੁਕਦਾ। ਜਿੱਥੇ ਇਹ ਨਿਸ਼ਾਨ ਲੱਗ ਗਿਆ ਉੱਥੇ ਗੁਰੂ ਦੀ ਚੱਲੇਗੀ, ਉੱਥੇ ਮੇਰੀ ਨਹੀਂ ਚੱਲੇਗੀ। ਮੋਹਰ ਹੁੰਦੀ ਨਾ ਹਰ ਇੱਕ ਦੀ ਆਪਣੀ ਆਪਣੀ, ਨਿਸ਼ਾਨ ਝੰਡਾ ਹੁੰਦਾ ਹਰ ਇੱਕ ਫੌਜ ਦਾ।
ਜਿੱਥੇ ਜਿਹੜੀ ਫੌਜ ਦਾ ਝੰਡਾ ਹੈ, ਉਹਦੇ ਰੂਲ ਮੰਨੇ ਜਾਣਗੇ। ਅਸੀਂ ਗੁਰੂ ਘਰ 'ਚ ਆਪਣੇ ਰੂਲ ਚਲਾਉਂਦੇ ਹਾਂ, ਅਸੀਂ ਮੰਨਦੇ ਥੋੜ੍ਹੀ ਹਾਂ। ਜਿੰਨੇ ਵੀ ਸੰਗਤ ਆਉਂਦੀ, ਹਰ ਇੱਕ ਦੇ ਆਪਣੇ ਆਪਣੇ ਰੂਲ ਨੇ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਤਾਂ ਟੇਕਣਾ ਹੈ, ਮੈਂ ਤੈਨੂੰ ਸਤਿਗੁਰੂ ਸਮਰਪਣ ਕਰਦਾ ਹਾਂ ਤੇ ਇੱਕ ਮੱਤ ਕਿਰਪਾ ਕਰੀਂ, ਸਾ ਮਤ ਦੇਹੁ ਦਿਆਲ ਪ੍ਰਭ ਜਿਤ ਤੁਮੈ ਅਰਾਧਾਂ। ਉਹ ਮੱਤ ਦੇ ਦੀਂ ਜਿਹਦੇ ਨਾਲ ਤੇਰਾ ਨਾਮ ਜਪਿਆ ਜਾਵੇ। ਸਾਡੀ ਤੇ ਇੱਥੇ ਮੱਤ ਵੀ ਇੱਕ ਨਹੀਂ ਹੈਗੀ, ਅਸੀਂ ਕਿੱਥੋਂ ਸਮਰਪਣ ਕਰ ਦਿਆਂਗੇ? ਇਸ ਕਰਕੇ ਕੰਮ ਉਹੋ ਹੀ ਜੀ ਹੈ ਆਪਣਾ, ਇੱਕ ਭਾ ਲੱਥੀ ਨਹਾਤਿਆਂ ਦੋ ਭਾ ਚੜ੍ਹੀ ਸੋਰ ਵਾਲਾ ਹੀ ਹੈ ਮਸਲਾ ਬਸ। ਸਮਰਪਣ ਕਰਨਾ ਸੀ, ਨਹੀਂ ਤੇ ਇਹ ਊਠਕ ਬੈਠਕ ਹੀ ਹੈ। ਜੇ ਗੁਰੂ ਨਾਨਕ ਸਾਹਿਬ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕਹਿੰਦੇ ਨੇ ਨਾ, ਕਾਜੀ ਜੀ ਜੇ ਬੈਠਕਾਂ ਹੀ ਕੱਢਣੀਆਂ ਸਨ, ਨਵਾਬ ਜੀ ਜੇ ਬੈਠਕਾਂ ਹੀ ਕੱਢਣੀਆਂ ਸਨ, ਉੱਥੇ ਹੀ ਕੱਢ ਲੈਂਦੇ, ਨਵਾਬ ਦੇ ਕੋਲ ਜਿੱਥੇ ਭਰੀ ਸਭਾ 'ਚ ਕੱਢ ਲੈਂਦੇ, ਇੱਥੇ ਆਉਣ ਦੀ ਕੀ ਲੋੜ ਸੀ? ਤੇ ਇਹ ਸਾਡੇ ਤੇ ਲਾਗੂ ਨਹੀਂ ਹੁੰਦਾ। ਆਪਾਂ ਐਕਸਰਸਾਈਜ਼ ਹੀ ਜੇ ਕਰਨੀ ਹੈ, ਆਪਾਂ ਵੀ ਬੈਠਕਾਂ ਹੀ ਮਾਰਨੀ ਹੈ ਤੇ ਘਰੇ ਮਾਰ ਲਿਆ ਕਰੀਏ। ਗੁਰੂ ਕੋਲ ਆਉਣ ਦਾ ਤਾਂ ਮਕਸਦ ਹੈ ਅਸੀਂ ਗੁਰੂ ਦੇ ਅੱਗੇ ਝੋਲੀ ਅੱਡ ਕੇ ਕੋਈ ਦਾਤ ਲੈ ਸਕੀਏ। ਅਸੀਂ ਤੇ ਅਜੇ ਤੱਕ ਗੁਰੂ ਦੀ ਮੱਤ ਧਾਰਨ ਨਹੀਂ ਕੀਤੀ। ਇਸ ਕਰਕੇ ਭਾਈ ਗੁਰਮੁਖੋ, ਇਹ ਧਰਮ ਦੇ ਨਾਂ ਤੇ ਪਖੰਡ ਨੇ। ਸਤਿਗੁਰੂ ਕਹਿ ਰਹੇ ਨੇ ਪਰਮ ਪਖੰਡੀ। ਮੈਂ ਕੱਲ੍ਹ ਕਿਹਾ ਸੀ, ਪਰਮ ਦਾ ਅਰਥ ਸ੍ਰੇਸ਼ਟ ਕੀਤਾ ਸੀ, ਨਾਮ ਦੇ ਨਾਲ ਆਇਆ ਜੀ ਸਿਰੇ ਦਾ ਪਖੰਡੀ। ਤੇ ਕਈ ਸਾਡੇ ਵਰਗੇ ਵੀ ਵਿੱਚ ਹੁੰਦੇ ਨੇ, ਇੱਥੇ ਮੱਥਾ ਟੇਕੋ ਜੀ, ਇੱਥੇ ਟੇਕੋ, ਕਈ ਇੱਦਾਂ ਹੁੰਦੇ। ਹੁਣ ਜਿਹੜੀ ਬਾਹਰੋਂ ਸੰਗਤ ਆਉਂਦੀ ਹੈ ਨਾ ਫੋਰਨ ਤੋਂ, ਉਹਨਾਂ ਨੂੰ ਵੀ ਫਿਰ ਆਪਾਂ ਨੂੰ ਛਿੱਲਣਾ ਪੈਂਦਾ ਏ। ਉਹਨਾਂ ਡਾਲਰ ਦੇਣੇ, ਤੁਸੀਂ 150 'ਚ ਕੰਮ ਸਾਰ ਦੇਣਾ। ਉਹਨਾਂ ਨੂੰ ਵੀ ਹਰ ਤਰੀਕੇ ਦੇ ਨਾਲ ਫਿਰ ਉਹਨਾਂ ਨੂੰ ਉਹਨਾਂ ਥਾਵਾਂ ਤੇ ਥਾਂ ਥਾਂ ਤੇ ਖੜ੍ਹ ਕੇ ਜੀ ਇੱਥੇ ਵੀ ਮੱਥਾ ਟੇਕੋ, ਇੱਥੇ ਵੀ ਟੇਕੋ, ਇੱਥੇ ਵੀ। ਉਹ ਪਤਾ ਜਾਣ ਲੱਗਿਆਂ 150 ਦੇ ਕੇ ਜਾਣਗੇ ਤੇ ਡਾਲਰ ਹੀ ਦੇ ਕੇ ਜਾਣਗੇ। ਅਸੀਂ ਵੀ ਧਰਮ ਦੇ ਨਾਂ ਤੇ ਪਖੰਡ ਕਰਦੇ ਹਾਂ। ਸਤਿਗੁਰੂ ਕਹਿੰਦੇ ਹੈ ਇਹ ਸਾਰਾ ਪਖੰਡ ਹੀ, ਕੀ ਕਰ ਲੋਗੇ? ਚਲੋ ਮੈਂ ਇੱਕ ਨਿੱਕੀ ਜਿਹੀ ਉਦਾਹਰਨ ਦੇ ਕੇ ਅੱਗੇ ਤੁਰ ਪੈਂਦਾ। ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਆਣ ਕੇ ਨਮਸਕਾਰ ਕਰਦੇ, ਕਰਨੀ ਚਾਹੀਦੀ ਹੈ, ਕਰਦੇ ਆ ਨਾ। ਮੇਰੇ ਨਾਲ ਇੱਦਾਂ ਬੜੀ ਵਾਰੀ ਹੁੰਦਾ, ਵੈਸੇ ਤੇ ਮੈਂ ਜਾਂਦਾ ਨਹੀਂ, ਕਿਤੇ ਮੌਕਾ ਬਣ ਜਾਵੇ ਜਿੱਥੇ ਲੜੀ ਪਾਠਾਂ ਦੀ ਚੱਲਦੀ ਹੋਵੇ, 50 ਪਾਠ, 100 ਪਾਠ ਚੱਲਦਾ ਹੈ, ਕਿੰਨੇ ਮੱਥੇ ਟੇਕੋਗੇ ਉੱਥੇ? ਆ ਗਿਆ ਨਾ ਸਵਾਲ, ਖੜ੍ਹਾ ਹੋ ਗਿਆ ਨਾ ਕੁਐਸਚਨ ਮਾਰਕ ਵੀ ਕਿੰਨੇ ਕੁ ਮੱਥੇ ਟੇਕੂੰਗਾ ਮੈਂ? ਕਿਉਂਕਿ ਅਸੀਂ ਮੱਥਾ ਟੇਕਣ ਦਾ ਅਰਥ ਨਹੀਂ ਸਮਝਿਆ। ਅਸੀਂ ਬਸ ਮੱਥਾ ਟੇਕਣਾ ਏ, 50 ਮੱਥੇ ਟੇਕ ਲਵਾਂਗੇ, ਪਰ 5 ਮਿੰਟ ਬਹਿ ਕੇ ਗੁਰੂ ਦਾ ਪਾਠ ਨਹੀਂ ਸੁਣਨਾ ਉੱਥੇ, ਜਿੰਨੇ ਵੀ ਅਖੰਡ ਪਾਠ ਚੱਲਦੇ ਨੇ, ਇਹ ਨਹੀਂ ਸਾਡੇ ਕੋਲ ਹੋਣਾ। 100 ਬੰਦੇ ਨੂੰ ਕਿਹਾ ਜਾਵੇ ਨਾ, ਇੱਥੇ ਵੀ ਕਰ ਸਕਦੇ ਜੀ ਆਪਾਂ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਇਹ ਮਤਾ ਸੋਚਿਓ ਵੀ ਅਸੀਂ ਪੜ੍ਹੇ ਲਿਖੇ ਸਾਰੇ ਬੈਠੇ ਹਾਂ, ਸਾਡੇ ਵਾਸਤੇ ਕੋਈ ਪੜ੍ਹੇ ਲਿਖੇ ਨਹੀਂ। ਜਦੋਂ ਟੋਕਾ ਫੇਰਨਾ ਹੀ ਫੇਰ ਹੀ ਦੇਣਾ ਹੈ।
ਜੇ ਤੁਹਾਨੂੰ ਕਹਿ ਦਿੱਤਾ ਜਾਵੇ ਵੀ 100 ਬੰਦਾ ਬੈਠ ਜਾਓ ਤੇ ਇਹ 100 ਬੰਦਾ ਜਿਹੜਾ ਉਹ ਅਖੰਡ ਪਾਠ ਆਰੰਭ ਕਰਾਓ ਤੇ ਉਹ ਆਰੰਭ ਹੋ ਜਾਏਗਾ, ਕੋਈ ਵੱਡੀ ਮੁਸ਼ਕਲ ਨਹੀਂ ਆਉਣੀ। ਨਾ ਬਾਬਾ ਜੀ ਤੁਸੀਂ ਇੰਤਜ਼ਾਮ ਕਰੋ, ਸਾਨੂੰ ਤੇ ਉੱਦਾਂ ਪਾਠੀ ਨਹੀਂ ਲੱਭਦੇ, ਦੋ ਦੋ ਚਾਰ ਚਾਰ ਪਾਠ ਇਕੱਠੇ ਹੋ ਜਾਂਦੇ ਨੇ। ਤੁਸੀਂ ਇੰਤਜ਼ਾਮ ਕਰੋ, ਅਸੀਂ ਭੇਟਾ ਦੇ ਦਿਆਂਗੇ। ਸੰਗਤਾਂ 'ਚ ਬੜੀ ਸ਼ਰਧਾ ਹੈ ਤੇ ਮਸਾਲਾ ਲਾਉਣ ਨੂੰ ਆਪਣੇ ਕੋਲ ਉੱਦਾਂ ਸੁੱਖ ਨਾਲ ਵਾਧੂ। ਪਰ ਜੇ ਇਹੋ ਕਹਿ ਦਿੱਤਾ ਜਾਵੇ ਭਾਈ ਇੱਕ ਅਖੰਡ ਪਾਠ ਚੱਲੇਗਾ, 100 ਪਰਿਵਾਰ ਨੂੰ ਬੇਨਤੀ ਹੈ ਰੂਟੀਨ ਬੰਨ੍ਹ ਕੇ ਡਿਊਟੀ ਬੰਨ੍ਹ ਲਓ, ਅੱਧਾ ਅੱਧਾ ਘੰਟਾ ਪਾਠ ਸੁਣਿਓ। ਮੈਂ ਲਿਖ ਕੇ ਦੇ ਸਕਦਾ ਸ਼ਾਇਦ 5 ਜਾਂ 10 ਪਰਿਵਾਰ ਵਿੱਚੋਂ ਨਿਕਲਣਗੇ ਆਉਣਗੇ, ਬਾਬਾ ਜੀ ਅਸੀਂ ਆਵਾਂਗੇ, ਟਾਈਮ ਹੈ ਨਹੀਂ ਬਾਬਾ ਜੀ ਸਾਡੇ ਕੋਲ। 3 ਦਿਨ ਹੀ ਚੱਲਦਾ ਨਾ ਪਾਠ, 72 ਘੰਟੇ, ਉਹਦਾ ਟਾਈਮ ਨਹੀਂ ਹੈਗਾ। ਹਾਂ ਭੇਟਾਂ ਤੁਸੀਂ ਦੱਸ ਦਿਓ 10,000 ਦੀ 20,000 ਤੁਸੀਂ ਲੈ ਲਓ, ਨੋ ਪ੍ਰੋਬਲਮ, ਕੋਈ ਗੱਲ ਨਹੀਂ, ਪਰ ਪੈਸੇ ਦੀ ਨਹੀਂ ਮਸਲਾ, ਸਾਡੇ ਕੋਲ ਪਾਠ ਨਹੀਂ ਸੁਣਿਆ ਜਾਣਾ। ਹੁਣ ਤੁਸੀਂ ਮੈਨੂੰ ਦੱਸੋ ਵੀ ਤੁਹਾਡੇ ਪੈਸਿਆਂ ਨੇ ਭਲਾ ਕਰਨਾ ਕਿ ਸੁਣੇ ਨੇ ਭਲਾ ਕਰਨਾ? ਪੈਸੇ ਤੇ ਅਸੀਂ ਸਾਂਭ ਗਏ। ਇਸ ਕਰਕੇ ਇਹ ਧਰਮ ਦੇ ਨਾਂ ਤੇ ਪਖੰਡ ਨਹੀਂ ਚਾਹੀਦਾ। ਤੇ ਇਹ ਅਖੰਡ ਪਾਠ ਇੱਕ ਹੋਵੇ, ਸੁਣਨ ਵਾਲਾ 100 ਹੋਵੇ, ਪਰ ਅੱਜ 100 ਅਖੰਡ ਪਾਠ ਹੁੰਦਾ, ਸੁਣਨ ਵਾਲਾ ਇੱਕ ਵੀ ਨਹੀਂ ਹੁੰਦਾ। ਕੀ ਇਹ ਪਖੰਡ ਨਹੀਂ? ਇਸ ਕਰਕੇ ਪਾਰ ਉਤਾਰਾ ਬਾਣੀ ਨੇ ਕਰਨਾ ਏ, ਤੇ ਬਾਣੀ ਉਹਦਾ ਪਾਰ ਉਤਾਰਾ ਕਰੇਗੀ ਜਿਹਦੇ ਕੰਨਾਂ ਦੇ ਵਿੱਚ ਜਾਵੇਗੀ, ਦੂਜੇ ਦਾ ਪਾਰ ਉਤਾਰਾ ਨਹੀਂ। ਜਿਹਦੇ ਆਪਣੇ ਮੇਰੇ ਕੰਨਾਂ 'ਚ ਜਾਊ ਤੇ ਫੇਰ ਹੀ ਹੈ ਨਾ। ਆਪਾਂ ਚਲੋ ਇੱਕ ਮੋਹਰ ਲਵਾ ਦਿੰਦਾ ਮੈਂ ਬਾਣੀ ਦੀ, ਸੁਣਤੇ ਪੁਨੀਤ ਕਹਤੇ ਪਵਿੱਤ। ਹੁਣ ਇਹ ਤਾਂ ਨਹੀਂ ਕਿਹਾ ਕਿੰਨੇ ਸੁਣਨਾ ਹੈ, ਆਪ ਸੁਣੋਗੇ ਤੇ ਫੇਰ ਹੀ ਹੈ ਨਾ। ਤੁਸੀਂ ਜਪਜੀ ਸਾਹਿਬ ਦੀਆਂ 4 ਸੁਣਿਆ ਦੀਆਂ ਪੌੜੀਆਂ ਪੜ੍ਹਦੇ ਜੇ, ਉਹ ਉਸੇ ਮਨੁੱਖ ਦੀ ਗੱਲ ਹੈ ਜਿਹੜਾ ਮਨੁੱਖ ਸੁਣਦਾ ਹੈ। ਦੂਖ ਇੱਕ ਹੋਰ ਪੜ੍ਹ ਦੇਣਾ, ਦੂਖ ਰੋਗ ਸੰਤਾਪ ਉਤਰੇ ਕਦੋਂ ਸੁਣੀ। ਆਪਾਂ ਤਾਂ ਸੁਣਨੀ ਥੋੜ੍ਹੀ, ਅਸੀਂ ਤਾਂ ਅਖੰਡ ਪਾਠ ਕਰਾਉਣਾ ਨਾ। ਗੁਰੂ ਸਾਹਿਬ ਕਹਿੰਦੇ ਨੇ ਵੀ ਬਾਣੀ ਸੁਣਨ ਦੇ ਨਾਲ ਦੁੱਖ ਰੋਗ ਉਤਰ ਜਾਣਗੇ। ਕਿੰਨੀ ਕੁ ਸੁਣ ਲਈਏ? ਕਹਿੰਦੇ ਕਿਨਕਾ ਏਕ ਜਿਸ ਜੀਅ ਵਸਾਵੇ। ਗੁਰੂ ਅਰਜਨ ਸਾਹਿਬ ਨੇ ਇੱਕ ਕਿਨਕਾ ਕਿਹਾ ਸੀ, ਅਸੀਂ ਅਖੰਡ ਪਾਠ ਕਰਾ ਲਾਂਗੇ, 100 ਕਰਾ ਦਿਓ, ਸੁਣੀ ਨਹੀਂ ਸਾਡੇ ਕੋਲ ਜਾਣੀ, ਉਹਦੇ ਵਾਸਤੇ ਟਾਈਮ ਨਹੀਂ ਹੈਗਾ। ਦੁੱਖ ਰੋਗ, ਮੈਂ ਪੱਲੇ ਤੋਂ ਨਹੀਂ ਕੁਛ ਬੋਲ ਰਿਹਾ, ਬਾਣੀ ਚੋਂ ਹੀ ਹੈ ਨਾ। ਦੁੱਖ ਰੋਗ ਸੰਤਾਪ ਉਤਰੇ ਕਦੋਂ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਕਹਿਣ ਲੱਗੇ ਅੰਦਰ ਰਸ ਦੇ ਨਾਲ ਭਰ ਜਾਵੇਗਾ। ਖੈਰ ਇਹ ਸਾਰਾ ਕੁਝ ਧਰਮ ਦੇ ਨਾਂ ਤੇ ਅੱਜ ਪਖੰਡ ਹੈ, ਅਸੀਂ ਨਹੀਂ ਬੋਲਾਂਗੇ ਕਿਉਂਕਿ ਜੇ ਬੋਲ ਦਿੱਤਾ ਸਾਡਾ ਕੰਮ ਨਹੀਂ ਚੱਲਣਾ। ਖੈਰ ਮੈਂ ਵਿਸ਼ੇ ਵੱਲ ਆਵਾਂ। ਸਤਿਗੁਰੂ ਕਹਿ ਰਹੇ ਨੇ, ਕਹਿਣ ਲੱਗੇ ਹਾਂ ਹਉ ਪਾਪੀ ਪਤਿਤ ਪਰਮ ਪਾਖੰਡੀ। ਹੇ ਪ੍ਰਭੂ ਜੀ ਅਸੀਂ ਪਾਪੀ ਹਾਂ, ਵਿਕਾਰਾਂ 'ਚ ਡਿੱਗੇ ਹੋਏ ਪਤਿਤ ਹਾਂ, ਸਿਰੇ ਦੇ ਪਖੰਡੀ ਹਾਂ, ਤੂੰ ਨਿਰਮਲ ਨਿਰੰਕਾਰੀ। ਨਿਰਮਲ ਦਾ ਅਰਥ ਹੁੰਦਾ ਪਵਿੱਤਰ, ਇੱਥੇ ਲੱਲੇ ਨੂੰ ਔਂਕੜ, ਇਹਦਾ ਅਰਥ ਕਰਾਂਗੇ ਉਹ ਹਸਤੀ ਜਿਹਨੂੰ ਮੈਲ ਲੱਗਦੀ ਕੋਈ ਨਹੀਂ।
ਉਹ ਹਸਤੀ ਜਿਹਨੂੰ ਬਿਲਕੁਲ ਮੈਲ ਨਹੀਂ ਲੱਗਦੀ, ਉਹਦੇ ਵਾਸਤੇ ਨਿਰਮਲ ਸ਼ਬਦ ਇੱਥੇ ਤਾਂ ਲੱਲੇ ਨੂੰ ਔਂਕੜ ਆਇਆ। ਕਹਿਣ ਲੱਗੇ, ਹੇ ਪ੍ਰਭੂ, ਤੇਰੀ ਪਰਮ ਹਸਤੀ ਹੈ, ਤੈਨੂੰ ਕਦੀ ਵੀ ਮੈਲ ਨਹੀਂ ਲੱਗਦੀ, ਤੂੰ ਨਿਰੰਕਾਰ ਸਰੂਪ ਹੈ। ਅੰਮ੍ਰਿਤ ਚਾਖ ਪਰਮ ਰਸ ਰਾਤੇ ਠਾਕੁਰ ਸ਼ਰਨ ਤੁਮਾਰੀ। ਇਹਦੇ ਅਨਵੈ ਅਰਥ ਕਰਾਂਗੇ, ਹੇ ਠਾਕੁਰ, ਹੇ ਪ੍ਰਭੂ ਜੀਓ, ਜਿਹੜਾ ਜੀਵ ਤੇਰੀ ਸ਼ਰਨ ਦੇ ਵਿੱਚ ਆ ਜਾਂਦਾ ਹੈ ਨਾ, ਉਹ ਜਦੋਂ ਨਾਮ ਦਾ ਰਸ, ਅੰਮ੍ਰਿਤ ਰਸ ਤੇਰੀ ਸ਼ਰਨ ਦੇ ਵਿੱਚੋਂ ਚੱਖਦਾ ਹੈ, ਫਿਰ ਕੀ ਮਿਲਦਾ ਜੀ? ਪਰਮ ਰਸ ਰਾਤੇ। ਉਹ ਪਰਮ ਦਾ ਅਰਥ ਹੈ ਸ੍ਰੇਸ਼ਟ ਨਾਮ ਰਸ ਦੇ ਵਿੱਚ ਮਸਤ ਹੋ ਜਾਂਦਾ ਹੈ। ਫਿਰ ਇਸ ਪੰਕਤੀ ਨੂੰ ਧਿਆਨ ਨਾਲ ਸਮਝਣ ਦਾ ਯਤਨ ਕਰੀਏ। ਠਾਕੁਰ ਸ਼ਰਨ ਤੁਮਾਰੀ, ਇਹਦੇ ਅਰਥ ਨੇ ਜਿਹੜਾ ਤੇਰੀ ਸ਼ਰਨ ਦੇ ਵਿੱਚ ਆ ਗਿਆ, ਆਪਾਂ ਬੈਠੇ ਨਾ ਆਣ ਕੇ, ਜਿਹੜਾ ਤੇਰੇ ਨਾਲ ਜੁੜ ਗਿਆ, ਤੇਰੇ ਜਿਹੜਾ ਚਰਨਾਂ ਦੇ ਨਾਲ ਜੁੜ ਗਿਆ, ਇੱਥੇ ਕੀ ਮਿਲਦਾ ਏ? ਕਹਿਣ ਲੱਗੇ ਉੱਥੇ ਅੰਮ੍ਰਿਤ ਵੰਡੀਐ। ਬਾਣੀ ਨੇ ਕਿਹਾ ਇੱਥੇ ਅੰਮ੍ਰਿਤ ਵੰਡਿਆ ਜਾਂਦਾ ਹੈ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਕੀਰਤਨ ਦੇ ਰੂਪ ਦੇ ਵਿੱਚ, ਕਥਾ ਦੇ ਰੂਪ ਦੇ ਵਿੱਚ, ਬਾਣੀ ਦੇ ਰੂਪ ਦੇ ਵਿੱਚ ਇੱਥੇ ਪ੍ਰਵਾਹ ਅੰਮ੍ਰਿਤ ਦੇ ਚੱਲਦੇ ਨੇ ਨਾ। ਤੁਸੀਂ ਕੀ ਕਹਿੰਦੇ ਜੇ? ਅੰਮ੍ਰਿਤ ਪਾਠ ਹੋ ਰਿਹਾ ਹੈ, ਅੰਮ੍ਰਿਤ ਬਾਣੀ ਦਾ ਪਾਠ ਹੋ ਰਿਹਾ, ਅੰਮ੍ਰਿਤ ਕੀਰਤਨ ਹੋ ਰਿਹਾ, ਅੰਮ੍ਰਿਤ ਕਥਾ ਹੋ ਰਹੀ ਹੈ, ਇਹੋ ਸ਼ਬਦ ਵਰਤੇ ਜਾਂਦੇ ਨੇ ਨਾ। ਨਾਮ ਜਪਿਆ ਜਾ ਰਿਹਾ, ਇਹ ਸੰਗਤ ਦਾ ਵਾਧਾ, ਇੱਥੇ ਅੰਮ੍ਰਿਤ ਹੀ ਵੰਡਿਆ ਜਾਣਾ ਹੈ। ਕਹਿਣ ਲੱਗੇ ਮਾਲਕ ਤੇਰੀ ਸ਼ਰਨ ਦੇ ਵਿੱਚ ਆਇਆ, ਠਾਕੁਰ ਸ਼ਰਨ ਤੁਮਾਰੀ, ਜਿਹੜੇ ਜੀਵ ਤੇਰੀ ਸ਼ਰਨ ਦੇ ਵਿੱਚ ਆ ਗਏ, ਅੰਮ੍ਰਿਤ ਚਾਖ ਉਹਨਾਂ ਨੇ ਇੱਥੇ ਜਿਹੜਾ ਅੰਮ੍ਰਿਤ ਵਰਤ ਰਿਹਾ ਸੀ ਨਾ, ਉਹਨੂੰ ਚੱਖ ਲਿਆ। ਤੇ ਮੈਂ ਇੱਕ ਬੇਨਤੀ ਕਰ ਦਿੰਨਾ, ਮਨੁੱਖ ਘਰੋਂ ਨਿਕਲੇ ਨਾ ਮੀਂਹ ਦੇ ਵਿੱਚ ਤੇ ਕੋਈ ਨਾ ਕੋਈ ਛਿੱਟ ਪੈ ਹੀ ਜਾਂਦੀ ਹੁੰਦੀ ਹੈ, ਭਾਵੇਂ ਰੇਨਕੋਟ ਵੀ ਪਾਇਆ ਹੋਵੇ ਜਾਂ ਛਤਰੀ ਵੀ ਲਈ ਹੋਵੇ, ਕਿਸੇ ਵੇਲੇ ਹਵਾ ਦੇ ਬੁੱਲੇ ਨਾਲ ਇੱਕ ਅੱਧੀ ਛਿੱਟ ਪੈ ਵੀ ਜਾਂਦੀ ਹੈ। ਜੇ ਤੁਸੀਂ ਗੁਰੂ ਕੋਲ ਆ ਕੇ ਬੈਠੇ ਜੇ ਨਾ, ਕਿਤੇ ਨਾ ਕਿਤੇ ਛਿੱਟ ਨਾਮ ਦੀ ਪੈ ਹੀ ਜਾਵੇਗੀ, ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ, ਕਿਤੇ ਨਾ ਕਿਤੇ ਤੇ ਪਵੇਗੀ ਨਾ। ਆਸ ਹੈ ਨਾ ਵੀ ਹੁਣ ਸੰਗਤ ਚ ਆਏ ਆ, ਕਿਤੇ ਨਾ ਕਿਤੇ ਤੇ ਮਨ ਹੋਵੇਗਾ ਨਾ। ਚਲੋ ਅੱਜ ਨਹੀਂ ਮਨ ਮੰਨਦਾ, ਕੱਲ੍ਹ ਨਹੀਂ ਮੰਨਦਾ, 20 ਸਾਲ ਤੋਂ, 10 ਸਾਲ ਤੋਂ ਨਹੀਂ ਮੰਨਦਾ, ਕਦੀ ਤੇ ਮਨ 'ਚ ਕੋਈ ਨਾ ਕੁਝ ਜਾਵੇਗਾ ਨਾ। ਇਸ ਕਰਕੇ ਇੱਕ ਦੁਕਾਨਦਾਰ ਦੁਕਾਨ ਖੋਲ੍ਹ ਕੇ ਬੈਠਦਾ, ਉਹਨੂੰ ਇਹ ਨਹੀਂ ਪਤਾ ਕਿ ਮੇਰੇ ਕੋਲ ਸ਼ਾਮ ਤੱਕ ਕਿੰਨੇ ਗਾਹਕ ਆਉਣੇ ਨੇ। ਕਈ ਵਾਰੀ ਇੱਦਾਂ ਹੁੰਦਾ, ਛੁੱਟੀ ਵੀ ਹੁੰਦੀ ਹੈ ਸਾਰੇ ਪਾਸੇ, ਦੁਕਾਨਦਾਰ ਤਾਂ ਵੀ ਕਹਿੰਦਾ ਚਲੋ ਦੁਕਾਨ ਖੋਲ੍ਹ ਕੇ ਬਹਿ ਜਾਂਦੇ, ਬਹਿਣਾ ਹੀ ਆ, ਕੋਈ ਨਾ ਕੋਈ ਗਾਹਕ ਆਵੇਗਾ ਹੀ। ਆਪਾਂ ਇੱਦਾਂ ਕਹਿੰਦੇ ਨਾ ਵੀ ਕੋਈ ਨਾ ਕੋਈ ਤੇ ਆਵੇਗਾ ਹੀ ਨਾ, ਜੇ ਨਾ ਹੋਊ ਤੇ ਆਪਾਂ ਆਪਣੀ ਦੁਕਾਨ 'ਚੋਂ ਕੋਈ ਕੱਢ ਥੋੜ੍ਹੀ ਦੇਣ ਲੱਗਾ। ਤੁਸੀਂ ਗੁਰੂ ਦੇ ਚਰਨਾਂ 'ਚ ਆਏ ਜੇ, ਜਿਹੜੇ ਰੋਜ਼ ਆਉਂਦੇ ਨੇ ਇਹ ਤੇ ਆਪਾਂ ਮੰਨ ਸਕਦੇ ਨੇ, ਫਿਰ ਕਦੇ ਤੇ ਕਦੀ ਨਾਮ ਦੀ ਛਿੱਟ ਤੇ ਵੱਜੇਗੀ ਨਾ, ਕਦੀ ਤੇ ਕਦੀ ਨਾਮ ਦੀ ਦਾਤ ਝੋਲੀ ਦੇ ਵਿੱਚ ਪਵੇਗੀ ਨਾ। ਅੱਜ ਨਹੀਂ ਪਈ, ਕੱਲ੍ਹ ਨਹੀਂ, ਪਰਸੋਂ, ਕਦੇ ਤੇ ਕਦੇ ਤਾਂ ਹੋਊਗਾ ਹੀ ਨਾ। ਸਤਿਗੁਰੂ ਕਹਿਣਗੇ ਜਿਹੜਾ ਇੱਥੇ ਅੰਮ੍ਰਿਤ ਵਰਤਦਾ, ਜਿਹਦੀ ਰਸਨਾ ਤੇ ਪੈ ਗਿਆ, ਫਿਰ ਉਹਨੂੰ ਚੱਖ ਲੈਂਦਾ ਹੈ।
ਕਹਿਣ ਲੱਗੇ, ਫਿਰ ਪੰਕਤੀ ਵੱਲ ਧਿਆਨ, ਠਾਕੁਰ ਸ਼ਰਨ ਤੁਮਾਰੀ, ਹੇ ਪ੍ਰਭੂ, ਜਿਹੜਾ ਜੀਵ ਤੇਰੀ ਸ਼ਰਨ 'ਚ ਆ ਜਾਂਦਾ ਏ, ਅੰਮ੍ਰਿਤ ਚਾਖ, ਉਹ ਵਰਸਦੇ ਹੋਏ ਅੰਮ੍ਰਿਤ ਨੂੰ ਕਦੇ ਨਾ ਕਿਤੇ ਚੱਖ ਲੈਂਦਾ। ਮੈਂ ਇਹ ਉਦਾਹਰਨ ਤਾਂ ਦੇ ਦਿੱਤੀ ਕਿਉਂਕਿ ਕਈ ਵਾਰੀ ਮਨ ਬਿਰਤੀ ਕਹਿ ਦੇਗਾ ਜੀ ਧਿਆਨ ਤੇ ਟਿਕਦਾ ਨਹੀਂ। ਪਰ ਇੱਕ ਗੱਲ ਚੇਤਾ ਰੱਖਿਓ, ਜੇ ਗੁਰੂ ਦੇ ਕੋਲ ਆ ਗਏ ਜੇ ਨਾ, ਇੱਕ ਨਾ ਇੱਕ ਦਿਨ ਕਲਾ ਜ਼ਰੂਰ ਵਰਤੇਗੀ। ਆਉਂਦੇ ਵੀ ਆਪਾਂ ਤਾਂ ਹੀ ਇੱਕ ਆਸ ਲੈ ਕੇ ਹੀ ਆਉਂਦੇ ਨਾ, ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸ਼ਰਨਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਜੇ ਨਾ ਇਹ ਆਸ ਹੋਵੇ ਤੇ ਅੱਜ ਕੱਲ੍ਹ ਕੀਰਤਨ ਕਥਾ ਤੇ ਘਰਿਆਂ ਮੋਬਾਈਲਾਂ ਤੇ ਬੜਾ ਆਉਂਦਾ ਸਾਡੇ ਕੋਲ, ਉੱਥੇ ਵੀ ਤੇ ਸੁਣਿਆ ਜਾ ਸਕਦਾ ਨਾ ਜਿਹਨੇ ਸੁਣਨਾ ਹੈ। ਸੰਗਤ ਦੀ ਇਹ ਮਹਾਨਤਾ ਹੈ, ਵਿਸਟ ਸੰਗਤ ਹਰ ਪ੍ਰਭ ਵਸੈ ਜੀਉ। ਕਹਿਣ ਲੱਗੇ ਇੱਥੇ ਰੱਬ ਵਸਦਾ ਏ, ਕਿਤੇ ਨਾ ਕਿਤੇ ਨਾਮ ਦੀ ਛਿੱਟ ਪਵੇਗੀ। ਜਿਹੜਾ ਚੱਖ ਲੈਂਦਾ ਏ ਨਾ ਪਰਮ ਰਸ ਰਾਤੇ, ਕਹਿੰਦੇ ਉਹ ਸ੍ਰੇਸ਼ਟ ਨਾਮ ਰਸ ਦੇ ਵਿੱਚ ਫਿਰ ਮਸਤ ਹੋ ਜਾਂਦਾ ਏ। ਉਹਦੀ ਸੁਰਤ ਜਿਹੜੀ ਹੈ ਪਰਮਾਤਮਾ ਦੇ ਪਰਮ ਰਸ ਦੇ ਵਿੱਚ ਲੱਗ ਜਾਂਦੀ ਹੈ। ਅੰਮ੍ਰਿਤ ਚਾਖ ਪਰਮ ਰਸ ਰਾਤੇ ਕਿਹਦੀ? ਠਾਕੁਰ ਸ਼ਰਨ ਤੁਮਾਰੀ, ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਏ। ਅੱਗੇ ਸਤਿਗੁਰੂ ਕਹਿਣ ਲੱਗੇ, ਕਰਤਾ ਹੇ ਅਕਾਲ ਪੁਰਖ ਵਾਹਿਗੁਰੂ ਜੀਓ। ਕਰਤੇ ਦਾ ਅਰਥ ਹੁੰਦਾ ਪੈਦਾ ਕਰਨ ਵਾਲਾ। ਹੇ ਪ੍ਰਭੂ ਜੀਓ, ਤੁਸੀਂ ਸਾਰਿਆਂ ਨੂੰ ਬਣਾਉਣ ਵਾਲੇ ਜੇ। ਤੂੰ ਮੈਂ, ਇਹਦਾ ਤੂੰ ਮੈਂ ਇਕੱਠਾ ਪਾਠ ਨਹੀਂ ਕਰਨਾ, ਅਰਥ ਸਪਸ਼ਟ ਨਹੀਂ ਹੋਣਗੇ। ਤੂੰ, ਇਹਦਾ ਅਰਥ ਹੈ ਤੂੰ, ਮੈਂ ਦਾ ਅਰਥ ਹੈ ਮੈਂ। ਤੂੰ ਮੈਂ ਮਾਣ ਨਿਮਾਣੇ। ਮਾਣ ਦਾ ਅਰਥ ਇੱਜ਼ਤ ਵਡਿਆਈ, ਨਿਮਾਣੇ ਦਾ ਅਰਥ ਜਿਹਦਾ ਕੋਈ ਮਾਣ ਨਹੀਂ ਹੁੰਦਾ। ਹੇ ਪ੍ਰਭੂ, ਜਿਸ ਮਨੁੱਖ ਦਾ ਕੋਈ ਮਾਣ ਨਹੀਂ, ਤੂੰ ਉਹਦਾ ਵੀ ਮਾਣ ਹੈ। ਮੈਨੂੰ ਕਿਤੇ ਇੱਜ਼ਤ ਨਹੀਂ, ਮਾਣ ਨਹੀਂ, ਵਡਿਆਈ ਨਹੀਂ ਮਿਲਦੀ, ਮੈਂ ਤੇਰੇ ਚਰਨਾਂ 'ਚ ਆਇਆ, ਮੈਨੂੰ ਤੇਰੇ ਚਰਨਾਂ ਦੇ ਵਿੱਚੋਂ ਇਹ ਇੱਜ਼ਤ ਮਾਣ ਵਡਿਆਈ ਜ਼ਰੂਰ ਮਿਲੇਗੀ। ਤੇ ਮੈਂ ਇੱਕ ਬੇਨਤੀ ਕਰ ਦਿੰਦਾ ਗੁਰਮੁਖੋ, ਇਹ ਗੱਲ ਆਪਣੇ ਜ਼ਿਹਨ ਦੇ ਵਿੱਚ ਰੱਖਿਓ, ਜਿਹਨੂੰ ਕਿਤੇ ਵੀ ਢੋਈ ਨਹੀਂ ਨਾ ਮਿਲਦੀ, ਜੇ ਉਹ ਗੁਰੂ ਦੀ ਸ਼ਰਨ 'ਚ ਆ ਜਾਂਦਾ, ਉਹਨੂੰ ਗੁਰੂ ਦੀ ਚਰਨਾਂ ਦੇ ਵਿੱਚੋਂ ਢੋਈ ਜ਼ਰੂਰ ਮਿਲ ਜਾਂਦੀ ਹੈ। ਮੈਂ ਅਕਸਰ ਕਹਿੰਦਾ ਹੁੰਦਾ, ਇੱਦਾਂ ਦੇ ਕਈ ਕੌਤਕ ਵੀ ਆਪਾਂ ਹੁੰਦੇ ਦੇਖੇ ਨੇ, ਜਿਨ੍ਹਾਂ ਨੂੰ ਡਾਕਟਰ ਜਵਾਬ ਦੇ ਦਿੰਦੇ ਨੇ ਨਾ, ਉਹਦੀ ਗੁਰੂ ਰਾਮਦਾਸ ਬਾਂਹ ਫੜ ਲੈਂਦਾ। ਆਪਾਂ ਇੱਕ ਦੋ ਵਾਰੀ ਮੈਂ ਸਾਂਝੀਆਂ ਵੀ ਕੀਤੀਆਂ ਸਨ ਘਟਨਾਵਾਂ ਦਰਬਾਰ ਸਾਹਿਬ ਦੀਆਂ। ਇੱਥੇ ਹਰ ਇੱਕ ਦਾਤ ਹੈ, ਬਸ ਤੁਸੀਂ ਝੁੱਕ ਕੇ ਆ ਜਾਓ, ਮਿਲ ਸਾਰਿਆਂ ਨੂੰ ਜਾਂਦੀ ਹੈ। ਇਹ ਨਿਮਾਣਿਆਂ ਦਾ ਮਾਣ ਹੈ। ਤੁਸੀਂ ਇੱਕ ਬਚਨ ਪੜ੍ਹਦੇ ਜੇ, ਹਰ ਜੀਓ ਨਿਮਾਣਿਆ ਤੂੰ ਮਾਣ। ਇਹਦਾ ਅਰਥ ਹੈ ਜਿਹਦਾ ਕੋਈ ਮਾਣ ਨਹੀਂ ਹੈਗਾ, ਜਿਹਦਾ ਆਪਣਾ ਨਹੀਂ ਕੋਈ, ਭੈਣ ਭਰਾ ਨਹੀਂ ਕੋਈ, ਰਿਸ਼ਤੇਦਾਰ ਨਹੀਂ ਕੋਈ, ਕੋਈ ਨਹੀਂ ਆਪਣਾ ਬਣਦਾ, ਜਿਹਦਾ ਕੋਈ ਮਾਣ ਇੱਜ਼ਤ ਕਿਤੇ ਵਡਿਆਈ ਨਹੀਂ ਮਿਲਦੀ। ਹਰ ਜੀਓ, ਹੇ ਪ੍ਰਭੂ ਜੀਓ, ਨਿਮਾਣਿਆ ਤੂੰ ਮਾਣ, ਉਹਨਾਂ ਨੂੰ ਵੀ ਤੂੰ ਮਾਣ ਦੇ ਦੇਣਾ। ਕਿਹਨਾਂ ਨੂੰ? ਕਹਿ ਲੱਗੇ ਨਚੀਜਿਆਂ। ਨਚੀਜਿਆਂ ਦਾ ਅਰਥ ਜਿਹੜੇ ਕਿਸੇ ਵੀ ਕੰਮ ਦੀ ਚੀਜ਼ ਨਾ ਹੋਵੇ, ਬਿਲਕੁਲ ਨਕਾਰਾ। ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ। ਕਹਿਣ ਲੱਗੇ ਉਹਨਾਂ ਨੂੰ ਵੀ ਤੂੰ ਕੰਮ ਦਾ ਬਣਾ ਦੇਣਾ। ਜਿਹੜੇ ਬਿਲਕੁਲ ਨਖੱਟੂ ਹੁੰਦੇ ਨੇ ਨਾ, ਜਦੋਂ ਉਹ ਵੀ ਖੋਟੇ ਸਿੱਕੇ ਵੀ ਚਲਾ ਦਿੰਦਾ, ਮੈਂ ਇੱਦਾਂ ਕਹਿ ਦੇਵਾਂ, ਜਦੋਂ ਤੂੰ ਬਖਸ਼ਣ ਤੇ ਆਉਂਦਾ ਨਾ, ਤੂੰ ਖੋਟੇ ਵੀ ਖਰੇ ਕਰ ਦਿੰਦਾ ਹੈ। ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕਉ ਕੁਰਬਾਨ। ਇੱਥੇ ਕੁਦਰਤ ਦਾ ਅਰਥ ਹੈ ਤਾਕਤ, ਤੇਰੀ ਤੇ ਅੰਦਰ ਤਾਕਤ ਇੰਨੀ ਕੁ ਹੈ ਕਿ ਜਿਹਦਾ ਕੋਈ ਨਹੀਂ, ਜਿਹਦਾ ਕੋਈ ਮਾਣ ਨਹੀਂ, ਇੱਜ਼ਤ ਨਹੀਂ, ਵਡਿਆਈ ਨਹੀਂ, ਤੂੰ ਉਹਨੂੰ ਵੀ ਜਿਹੜਾ ਹੈ ਮਾਣ, ਇੱਜ਼ਤ, ਵਡਿਆਈ ਬਖਸ਼ ਦਿੰਦਾ ਹੈ। ਤੇ ਇੱਕ ਗੱਲ ਚੇਤਾ ਰੱਖਿਓ, ਮੈਂ ਸਮਾਪਤੀ ਵੱਲ ਆ ਜਾਵਾਂ। ਗੁਰੂ ਘਰ ਦੇ ਵਿੱਚ ਹਰੇਕ ਇੱਕ ਦਾਤ ਹੈ, ਬਸ ਉਹਦੇ ਵੱਲੋਂ ਦੇਰੀ ਨਹੀਂ, ਸਾਡੇ ਭਾਵਨਾ ਦੀ ਝੋਲੀ ਹੈ। ਜਿੱਦਣ ਸਾਡਾ ਮਨ ਬਣ ਗਿਆ, ਉਹ ਦਾਤ ਪਾਉਣ ਨੂੰ ਉਸੇ ਵੇਲੇ ਤਿਆਰ ਬੈਠਾ ਹੋਇਆ ਹੈ। ਇਸ ਕਰਕੇ ਇਹ ਸੰਗਤ ਦੀ, ਇਹ ਗੁਰੂ ਦੀ ਮਹਾਨਤਾ ਹੈ। ਜਿਹੜਾ ਗੁਰੂ ਦੀ ਸੰਗਤ 'ਚ ਆਉਂਦਾ ਹੈ, ਜਿਹੜਾ ਗੁਰੂ ਦੇ ਕੋਲ ਆਉਂਦਾ ਹੈ, ਉਹਨੂੰ ਇੱਥੋਂ ਬੜੇ ਮਾਣ, ਵਡਿਆਈਆਂ, ਇੱਜ਼ਤਾਂ ਮਿਲਦੀਆਂ ਨੇ। ਇੱਥੇ ਹੁਣ ਮੈਂ ਸਮਾਪਤੀ ਕਰ ਦੇਵਾਂ। ਮੈਂ ਕੱਲ੍ਹ ਨੂੰ ਇੱਕ ਦੋ ਉਦਾਹਰਨਾਂ ਜ਼ਰੂਰ ਦੇਵਾਂਗਾ, ਕਿਉਂਕਿ ਸ਼ਬਦ ਆਇਆ ਨਿਮਾਣਿਆ ਤੂੰ ਮਾਨ, ਸੌਰੀ, ਕਰਤਾ ਤੂੰ ਮੈਂ ਮਾਣ ਨਿਮਾਣੇ, ਪਰਮਾਤਮਾ ਜਿਹੜਾ ਉਹ ਨਿਮਾਣਿਆਂ ਨੂੰ ਮਾਣ ਦਿੰਦਾ ਏ। ਤੇ ਮੈਂ ਸ਼ਬਦ ਇੱਥੇ ਗੁਰੂ ਤੇ ਸੰਗਤ ਵਰਤਿਆ ਏ। ਥੋੜ੍ਹਾ ਜਿਹਾ ਆਪਾਂ ਇੱਕ ਦੋ ਸਾਖੀਆਂ ਲੈ ਲਵਾਂਗੇ, ਜਿਸ 'ਚੋਂ ਇਹ ਗੱਲ ਸਪਸ਼ਟ ਹੋ ਜਾਵੇ ਕਿ ਸੰਗਤ 'ਚ ਆਉਣ ਦੀ ਕਿੰਨੀ ਕੁ ਮਹਾਨਤਾ ਏ, ਗੁਰੂ ਦੇ ਚਰਨਾਂ 'ਚ ਜੁੜਨ ਦੀ ਕਿੰਨੀ ਕੁ ਮਹਾਨਤਾ ਏ, ਗੁਰੂ ਕਿਵੇਂ ਨਿਮਾਣਿਆਂ ਨੂੰ ਮਾਣ ਦਿੰਦਾ ਏ। ਇਹਦੀ ਵਿਆਖਿਆ ਕੱਲ੍ਹ ਨੂੰ। ਸਮੇਂ ਦੀ ਸਮਾਪਤੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ।
ਕਰਤਾ ਤੂੰ ਮੈਂ ਮਾਣ ਨਿਮਾਣੇ, ਮਾਣ ਮਹੱਤ ਨਾਮ ਧਨ ਪੱਲੇ, ਸਾਚੈ ਸ਼ਬਦ ਸਮਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।